ਸਿੱਖ ਧਰਮ ਦੇ ਵਿੱਚ ਸਹਿਜ ਪਾਠ ਪਹਿਲਾਂ ਕਰਾਉਂਦੇ ਲੋਕ ਸਹਿਜ ਪਾਠ ਹੁੰਦੇ ਸੀ, ਕਿਉਂਕਿ ਲੋਕਾਂ ਨੂੰ ਬਜ਼ੁਰਗ ਦੇ ਮਰਨ ਤੋਂ ਬਾਅਦ ਫੂਕਣ ਤੋਂ ਲੈ ਕੇ ਭੋਗ ਤੱਕ ਬਹੁਤੀ ਕਾਹਲੀ ਨਹੀਂ ਸੀ ਹੁੰਦੀ। ਅੱਜ ਤੇ ਇਦਾਂ ਲੱਗਦਾ ਵੀ ਅਗਲੇ ਤਿਆਰੀ ਕਰਕੇ ਬੈਠੇ ਨੇ ਵੀ ਬੁੱਢਾ ਮਰੇ ਸਹੀ, ਝੱਟ ਫੂਕਾਂਗੇ ਤੇ ਫਟ ਭੋਗ ਪਾਵਾਂਗੇ। ਮੈਂ ਤੇ ਹੈਰਾਨ ਆ ਜਦੋਂ ਕਿਸੇ ਦੀ ਮੌਤ ਦਾ ਪਤਾ ਲੱਗਦਾ ਤੇ ਫਿਰ ਪੁੱਛੀਦਾ ਹੀ ਭੋਗ, ਕਹਿੰਦੇ ਗਿਆਨੀ ਜੀ ਭੋਗ ਤੇ ਕੱਲ ਪੈ ਗਿਆ। ਸਾਡੇ ਕੋਲ ਮਰਨ ਮਰਨ ਵਾਲੇ ਵਾਸਤੇ ਵੀ ਟਾਈਮ ਨਹੀਂ ਹੈ, ਜਿੱਥੇ ਕਿ ਸਾਰਿਆਂ ਨੇ ਜਾਣਾ ਹੈ, ਜਿੱਥੇ ਸਭ ਨੇ ਜਾਣਾ ਹੈ। ਪਹਿਲਾਂ ਸਿਰਫ ਸਹਿਜ ਪਾਠ ਹੁੰਦਾ ਸੀ, ਇੱਕ ਮਨੌਤ ਸੀ, ਅਖੰਡ ਪਾਠ ਖੁਸ਼ੀ ਦਾ ਹੁੰਦਾ ਹੈ। ਹਾਲਾਂਕਿ ਐਸਾ ਕੁਝ ਨਹੀਂ ਹੈ, ਮਿਰਤਕ ਦਾ ਵੀ ਅਖੰਡ ਪਾਠ ਹੋ ਸਕਦਾ ਹੈ, ਐਸੀ ਕੋਈ ਗੱਲ ਨਹੀਂ, ਵਹਿਮ ਵਾਲੀ ਗੱਲ ਨਹੀਂ ਹੈ। ਪਰ ਸਹਿਜ ਪਾਠ ਦਾ ਅਰਥ ਹੀ ਇਹ ਹੁੰਦਾ ਸੀ ਵੀ ਘਰ ਵਿੱਚ ਰੋਣਾ ਕਰਲਾਉਣਾ ਨਾ ਹੋਵੇ। ਸੰਸਕਾਰ ਤੋਂ ਬਾਅਦ ਜਦੋਂ ਅੰਗੀਠਾ ਸੰਭਾਲਿਆ ਗਿਆ ਤੇ ਪਾਠ ਰੱਖ ਦਿਓ ਤਾਂ ਕਿ ਜਿਹੜਾ ਵੀ ਆਵੇ ਉਹ ਬਜਾਏ ਕਿ ਇੱਕ ਦੂਜੇ ਦੇ ਗਲ ਲੱਗ ਲੱਗ ਕੇ ਰੋਣ, ਸਾਰੇ ਆਉਣ, ਉੱਥੇ ਬਾਣੀ ਪੜ੍ਹੀ ਜਾਂਦੀ ਹੋਵੇ, ਉੱਥੇ ਆ ਕੇ ਬਹਿਣ ਤੇ ਘਰ ਦੇ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਆਪਣੀ ਬਾਣੀ ਦਾ ਪਹਿਰਾ ਹੋਵੇ, ਬਾਣੀ ਦਾ ਵਰਤਾਰਾ ਹੋਵੇ, ਘਰ ਦੇ ਭਾਣਾ ਮੰਨ ਸਕਣ, ਮਰਨ ਵਾਲੇ ਦੀ ਆਤਮਾ ਨੂੰ ਕਲਿਆਣਤਾ ਮਿਲੇ, ਸ਼ਾਂਤੀ ਮਿਲੇ, ਇਹ ਭਾਵ ਹੁੰਦਾ ਸੀ। ਇਹ ਉਪਦੇਸ਼ ਗੁਰੂ ਅਰਜਨ ਸਾਹਿਬ ਨੇ ਦਿੱਤਾ ਸੀ। ਹਾਂਜੀ।
ਕੋਸ਼ਿਸ਼ ਕੋ ਅਰਪੈ ਤਬ ਪਾਠਕ, ਭੋਜਨ ਚਾਰ ਖੁਲਾਵੈ ਗੋ।
ਫਿਰ ਪਾਠ ਕਰਨ ਵਾਲਿਆਂ ਨੂੰ ਬਸਤਰ ਦੇਣੇ, ਭੋਜਨ ਖਵਾਉਣਾ, ਭੋਗ ਤੋਂ ਬਾਅਦ ਆਈ ਸੰਗਤ ਵਾਸਤੇ ਲੰਗਰ ਦੀ ਸੇਵਾ ਕਰਨੀ। ਹਾਂਜੀ।
ਔਰ ਜਥਾ ਸ਼ਕਤੀ ਤਹਿ ਸੇਵੈ, ਲਿਆਏ ਕਰਾਹ ਬਰਤਾਵੈ ਗੋ।
ਜਥਾ ਸ਼ਕਤ ਸੇਵਾ ਕਰਨੀ ਤੇ ਭੋਗ ਦੇ ਵਕਤ ਕੜਾਹ ਪ੍ਰਸ਼ਾਦ ਦੀ ਦੇਗ ਸੰਗਤ ਦੇ ਵਿੱਚ ਵਰਤਾਉਣੀ ਹੈ।
ਸੋ ਸਿੱਖ ਹੋਏ ਸੁਖੇ ਨਮः, ਪਰਲੋਕ ਬਿਖੈ ਹਰ ਖਾਵੈ ਗੋ।
ਉਸ ਮਰਨ ਵਾਲੇ ਦੀ ਆਤਮਾ ਨੂੰ ਸੀਤਲਤਾ ਮਿਲੇਗੀ, ਠੰਡਕ ਮਿਲੇਗੀ, ਸ਼ਾਂਤੀ ਮਿਲੇਗੀ, ਸਕੂਨ ਮਿਲੇਗਾ, ਉਹਦੀ ਆਤਮਾ ਨੂੰ ਪਰਮਾਤਮਾ ਦੇ ਘਰ ਵਿੱਚ ਵਾਸਾ ਮਿਲੇਗਾ। ਹਾਂਜੀ।
ਔਰ ਕਹਾਂ ਲਗ ਜੇ ਜਗ ਕਾਰਜ, ਪਾਠ ਕਰੇ ਸਿੱਧ ਹੋਵੈ ਗੋ।
ਕਿਹੜਾ ਕਾਰਜ ਹੈ ਜਿਹੜਾ ਪਾਠ ਕੀਤਿਆਂ ਨਹੀਂ ਹੁੰਦਾ?
ਪੁੱਛੀ ਜਾਂਦੇ ਆ ਆਪਾਂ, ਆਹ ਕੰਮ ਕਿਵੇਂ ਹੋ ਸਕਦਾ ਜੀ? ਅਗਲੇ ਕਹਿੰਦੇ ਜੀ ਆਹ ਧਾਗਾ ਪਾ ਲਓ, ਉਹ ਕਹਿੰਦਾ ਜੀ ਆਹ ਕੰਮ ਕਿਵੇਂ ਹੁੰਦਾ? ਉਹ ਕਹਿੰਦਾ ਜੀ ਆਹ ਮੁੰਦਰੀ ਪਾ ਲਓ, ਉਹ ਕਹਿੰਦਾ ਜੀ ਆਹ ਕੰਮ ਕਿਵੇਂ ਹੁੰਦਾ? ਉਹ ਕਹਿੰਦਾ ਜੀ ਆਹ ਛੱਲਾ ਪਾ ਲਓ। ਆ ਤੁਸੀਂ ਵੇਖਿਓ, ਆ ਤਾਂ ਸ਼ੁਕਰ ਹੈ ਮਹਾਰਾਜ ਨੇ ਕਿਰਪਾ ਕਰ ਦਿੱਤੀ, ਨਹੀਂ ਤੇ ਪਤਾ ਹੀ ਨਹੀਂ ਸੀ ਲੱਗਣਾ। ਜਿਵੇਂ ਵੀਰਾਂ ਦੇ ਨਹੀਂ ਨਾ ਪਤਾ ਲੱਗਦਾ ਮੋਢੇ ਨਾਲ ਤਵੀਤ ਬੱਧੇ ਦਾ, ਭੈਣਾਂ ਦਾ ਵੀ ਨਹੀਂ ਸੀ ਪਤਾ ਲੱਗਣਾ। ਇਹ ਤੇ ਹੁਣ ਮੁਸਲਮਾਨਾਂ ਵਾਂਗੂ ਉੱਚਾ ਪਜਾਮਾ ਬੰਨ੍ਹਦੀਆਂ ਨੇ ਭੈਣਾਂ, ਤੋਂ ਥੱਲਿਓਂ ਕਾਲਾ ਧਾਗਾ ਦਿਖ ਜਾਂਦਾ ਵੀ ਭੈਣਾਂ ਨੇ ਗਿੱਟੇ ਨਾਲ ਧਾਗਾ ਬੱਧਾ ਹੋਇਆ। ਇਹ ਸਭ ਵਹਿਮ ਭਰਮ ਹੈ, ਸਭ ਕਰਮ ਕਾਂਡ ਨੇ, ਸਭ ਤਾਂਤਰਿਕ ਵਿੱਦਿਆ ਹੈ। ਉਹ ਗਿੱਟੇ ਨਾਲ ਹੀ ਕਾਲਾ ਧਾਗਾ ਬੰਨ੍ਹ ਕੇ ਉਹ ਪਤਾ ਨਹੀਂ ਕਿਹੜੇ ਕਿਹੜੇ ਕਾਲੇ ਇਲਮ ਪੜ੍ਹੇ ਹੋਣੇ ਉਹਨਾਂ ਨੇ ਤੇ ਕਿਹੜੇ ਕਿਹੜੇ ਭੂਤ ਪ੍ਰੇਤ ਵੱਸ 'ਚ ਕੀਤੇ ਹੋਏ ਨੇ। ਨਹੀਂ, ਕਿਸੇ ਰਸਤੇ ਜਾਣ ਦੀ ਲੋੜ ਨਹੀਂ। ਤੈਂਡੇ ਸਿਮਰਨ ਹਬ ਕਿਛ ਲੱਧਮ। ਸਵੇਰੇ ਉੱਠ ਕੇ ਬਾਣੀ ਪੜ੍ਹਿਆ ਕਰੋ, ਥੋੜ੍ਹੀ ਪੜ੍ਹੋ, ਬਹੁਤੀ ਪੜ੍ਹੋ, ਸਿਰਫ ਬਾਣੀ ਪੜ੍ਹੋ। ਦੁੱਖ ਉਦੋਂ ਹੁੰਦਾ ਜਦੋਂ ਕੋਈ ਆ ਕੇ ਕਹਿੰਦਾ ਗਿਆਨੀ ਜੀ ਕਿਹੜਾ ਪਾਠ ਕਰੀਏ? ਪੁੱਛੋ ਪਹਿਲਾਂ ਕਿਹੜਾ ਕੀਤਾ? ਕੀਤਾ ਪਹਿਲਾਂ ਵੀ ਕੋਈ ਨਹੀਂ ਉਹਨੇ, ਤੇ ਪੁੱਛਣ ਤੋਂ ਬਾਅਦ ਕਰਨਾ ਫਿਰ ਵੀ ਨਹੀਂ, ਪੰਜ ਕੁ ਦਿਨ ਕਰੇਗਾ ਤੇ ਫਿਰ ਲੋਕਾਂ ਨੂੰ ਕਹੇਗਾ ਗਿਆਨੀ ਜੀ ਨੂੰ ਤੋਂ ਪਾਠ ਤਾਂ ਪੁੱਛਿਆ ਸੀ, ਕੰਮ ਤੇ ਹੋਇਆ ਨਹੀਂ। ਗਿਆਨੀ ਜੀ ਵੀ ਫੇਲ ਹੋ ਗਏ, ਪਾਠ ਵੀ ਫੇਲ ਹੋ ਗਿਆ। ਮੇਰੀ ਗੱਲ ਦਾ ਗੁੱਸਾ ਨਾ ਕਰਨਾ। ਜਦੋਂ ਆਪਾਂ ਕਹਿੰਦੇ ਨਾ ਵੀ ਗਿਆਨੀ ਜੀ ਇਹ ਕੰਮ ਹੈ ਤੇ ਕਿਹੜਾ ਪਾਠ ਕਰੀਏ, ਤੇ ਪੁੱਛੋ ਪਹਿਲਾਂ ਕਿਹੜਾ ਕੀਤਾ, ਪਹਿਲਾਂ ਵੀ ਕੋਈ ਨਹੀਂ ਕੀਤਾ। ਪੁੱਛ ਕੇ ਕੀ ਕਰਨਾ ਹੈ? ਪੁੱਛ ਕੇ ਵੀ ਦੋ ਚਾਰ ਦਿਨ ਪੰਜ ਦਿਨ ਕਰਨਾ ਹੈ। ਤੇ ਜੇ ਕੰਮ ਨਾ ਬਣਿਆ ਤੇ ਫਿਰ ਗਿਆਨੀ ਜੀ ਵੀ ਫੇਲ ਤੇ ਪਾਠ ਵੀ ਫੇਲ। ਫਿਰ ਕਹਿਣਾ ਜੀ ਇਹਨੂੰ ਬਾਬੇ ਨੂੰ ਕੁਛ ਨਹੀਂ ਆਉਂਦਾ। ਨਹੀਂ ਭਾਈ, ਤੁਹਾਨੂੰ ਤੁਹਾਡੇ ਗੁਰੂ ਦਾ ਹੁਕਮ ਹੈ, ਸਵੇਰੇ ਉੱਠ ਕੇ ਜਪਜੀ ਪੜ੍ਹਨਾ ਹੈ, ਸ਼ਾਮ ਨੂੰ ਰਹਿਰਾਸ ਪੜ੍ਹਨੀ ਹੈ, ਸੌਣ ਲੱਗਿਆ ਸੋਹਲਾ ਪੜ੍ਹਨਾ ਹੈ। ਫਿਰ ਇਹ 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 ਹੁਕਮ ਗੁਰੂ ਨਾਨਕ ਸਾਹਿਬ ਦੇ ਟਾਈਮ ਤੋਂ ਹੈ। ਫਿਰ ਪੰਜ ਬਾਣੀਆਂ ਦਾ ਨਿਤਨੇਮ ਆ ਗਿਆ, ਫਿਰ ਸੁਖਮਨੀ ਸਾਹਿਬ ਆ ਗਿਆ। ਹੁਣ ਇਸ ਤੋਂ ਅੱਗੇ ਤੁਸੀਂ ਕੀ ਪੜ੍ਹ ਸਕਦੇ ਹੋ? ਇਹ ਤਾਂ ਉਹੀ ਪੜ੍ਹੇਗਾ ਜਿਹਦੇ ਤੇ ਗੁਰੂ ਦੀ ਕਿਰਪਾ ਹੋਏਗੀ, ਜਿਹਨੂੰ ਮਹਾਰਾਜ ਹੋਰ ਸਮਾਂ ਦੇਵੇਗਾ। ਜਿੰਨੀ ਬਾਣੀ ਪੜ੍ਹੋਗੇ, ਇਹ ਚੇਤਾ ਰੱਖਣਾ, ਸੁਣਤੇ ਪੁਨੀਤ ਕਹਤੇ ਪਵਿੱਤ। ਇੱਕ ਇੱਕ ਅੱਖਰ ਤੁਹਾਡਾ ਪੜ੍ਹਿਆ ਲੇਖੇ ਵਿੱਚ ਪੈਣਾ ਹੈ। ਇਹ ਸਮਾਂ ਤੁਸੀਂ ਸਫਲਾ ਕਰਦੇ ਹੋ ਜਦੋਂ ਬਾਣੀ ਪੜ੍ਹਦੇ ਹੋ। ਬਾਕੀ ਤੇ ਸਮਾਂ ਅਸੀਂ ਪਾਸ ਕਰਦੇ ਹਾਂ, ਸਮਾਂ ਗਵਾਉਂਦੇ ਹਾਂ। ਹੋਰ ਕੰਮਾਂ ਦੇ ਵਿੱਚ ਸਾਡਾ ਸਮਾਂ ਜਿਹੜਾ ਹੈ ਉਹ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ।
ਮਾਇਆ ਦੇ ਰੰਗ ਤਮਾਸ਼ਿਆਂ ਵਿੱਚ ਜਨਮ ਵਿਅਰਥ ਜਾਂਦਾ ਹੈ। ਔਰ ਕਹਾਂ ਲਗ ਜੇ ਜਗ ਕਾਰਜ ਪਾਠ ਕਰੇ ਸਿੱਧ ਹੋਵੇਂਗੇ। ਦੱਸੋ ਕਿਹੜਾ ਕੰਮ ਹੈ ਜਿਹੜਾ ਪਾਠ ਕੀਤਿਆਂ ਨਹੀਂ ਹੁੰਦਾ ਭਾਈ? ਅੱਜ ਕੱਲ੍ਹ ਤਾਂ ਉਹ ਬੜੀ ਵੀਡੀਓ ਘੁੰਮਦੀ ਹੈ ਮਧੂਬਾਲਾ ਦੀ। ਉਹ ਆਪਣੇ ਇੱਕ ਐਕਟਰਸ, ਇੱਕ ਐਕਟਰ ਬੰਬੇ ਦੀ ਆਪਣੇ ਪਰਸ ਦੇ ਵਿੱਚ ਜਪਜੀ ਸਾਹਿਬ ਦਾ ਗੁਟਕਾ ਰੱਖਦੀ ਸੀ, ਆਪਣੇ ਪਰਸ ਦੇ ਵਿੱਚ। ਯਕੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਹੋਇਆ, ਉਹਨੇ ਆਪਣੇ ਡਰਾਇੰਗ ਰੂਮ ਦੇ ਵਿੱਚ moolmanter ਲਿਖਿਆ ਹੋਇਆ ਸੀ। ਤੇ ਜਦੋਂ ਕੋਈ ਉਹਨੂੰ ਜਾ ਕੇ ਪੁੱਛਦਾ ਸੀ ਵੀ ਇਹ ਕੀ, ਵੀ ਤੁਸੀਂ ਮੁਸਲਮਾਨ ਹੋ ਤੇ ਇਹ ਤੇ ਕਲਮਾ ਕਾਫਰਾਂ ਦਾ ਹੈ, ਇਹ ਤੇ ਸਿੱਖਾਂ ਦੀ ਬਾਣੀ ਹੈ। ਫਿਰ ਉਹ ਆਪਣੀ ਇੱਕ ਦਾਸਤਾਂ ਸੁਣਾਉਂਦਾ ਸੀ ਕਿ ਮੈਂ ਘਰੋਂ ਸਕੂਲ ਜਾਂਦਾ ਸੀ, ਮੈਨੂੰ ਪੜ੍ਹਨਾ ਨਹੀਂ ਸੀ ਆਉਂਦਾ, ਤੇ ਮੈਂ ਨਨਕਾਣਾ ਸਾਹਿਬ ਗੁਰਦੁਆਰੇ ਚਲਾ ਜਾਂਦਾ ਸੀ, ਕਿਉਂਕਿ ਜੇ ਸਕੂਲ ਜਾਂਦਾ ਸੀ ਤੇ ਮਾਸਟਰ ਕੁੱਟਦੇ ਸੀ, ਤੇ ਜੇ ਸਕੂਲ ਦੇ ਟਾਈਮ ਤੋਂ ਪਹਿਲਾਂ ਘਰ ਆਉਂਦਾ ਸੀ ਤੇ ਘਰ ਦੇ ਕੁੱਟ ਸੁੱਟਦੇ ਸੀ। ਤੇ ਉਹਨੇ ਕੀ ਕਰਨਾ, ਸਕੂਲ ਟਾਈਮ ਗੁਰਦੁਆਰੇ ਬੈਠੇ ਰਹਿਣਾ। ਇੱਕ ਦਿਨ ਗੁਰਦੁਆਰੇ ਦੇ ਭਾਈ ਸਾਹਿਬ ਨੇ ਪੁੱਛ ਲਿਆ ਵੀ ਕਾਕਾ ਤੂੰ ਸਕੂਲ ਕਿਉਂ ਨਹੀਂ ਜਾਂਦਾ? ਕਹਿੰਦਾ ਜੀ ਆਉਂਦਾ ਕੁਝ ਨਹੀਂ, ਮਾਸਟਰ ਮਾਰਦੇ ਨੇ, ਘਰ ਇਸ ਕਰਕੇ ਨਹੀਂ ਜਾਂਦਾ ਵੀ ਘਰ ਦੇ ਕਹਿਣਗੇ ਸਕੂਲ ਕਿਉਂ ਨਹੀਂ ਗਿਆ। ਤੇ ਉਹਨਾਂ ਨੇ ਫਿਰ ਕਿਹਾ ਵੀ ਤੂੰ ਪੁੱਤਰ ਆ ਗੁਰੂ ਨਾਨਕ ਦੀ ਬਾਣੀ ਹੈ, moolmanter ਹੈ, ਤੂੰ ਇਹ ਪੜ੍ਹਿਆ ਕਰ, ਤੈਨੂੰ ਪੜ੍ਹਾਈ ਆ ਜਾਏਗੀ। ਪੜ੍ਹਾਈ ਐਸੀ ਆਈ ਵੀ ਉਹ ਰਾਸ਼ਟਰਪਤੀ ਬਣ ਗਿਆ ਪਾਕਿਸਤਾਨ ਦਾ।